ਇਹ ਕੌਣ ਲੱਗਾ?
ਲੈ, ਮਿਲ ਹੀ ਗਈ ਹੈ ਨਾ ਸਕੂਟਰੀ। ਐ ਮੈਂ ਵਿਚੋਲਪੁਣੇ ਚ ਪਿਆ ਸੀ, ਤਰਲੇ ਮਾਰਦਾ ਫਿਰਦਾ ਸੀ ਸਾਬੀ ਦੇ। ਦੇ ਹੀ ਦਿੱਤੇ ਨਾ ਬਾਬੇ ਦੀਪ ਸਿੰਘ ਨੇ।
ਨਹੀਂ, ਦੇਤੀ, ਦੇਤੀ ਤੇ। ਤੇ ਵਿਚੋਲਪੁਣੇ ਦੇ ਪਿੱਛੇ ਤੂੰ ਪਈ ਸੀ, ਮੈਂ ਪਿਆ ਸੀ? ਤੂੰ ਐ ਨਹੀਂ।
ਕਹਿਣ ਤੇ ਉਹ ਤੈਨੂੰ ਆਇਆ ਨਾ, ਮੈਨੂੰ ਤੇ ਨਹੀਂ ਨਾ ਕਿਹਾ, ਤੈਨੂੰ ਕਿਹਾ ਸੀ ਵੀ ਰਿਸ਼ਤਾ ਕਰਵਾ ਦੇ।
ਰਿਸ਼ਤਾ ਕਰਾ ਦੇ।
ਤੇ ਮੈਨੂੰ ਫਿਰ ਲਾਲਚ ਹੋ ਗਿਆ ਵੀ ਚੱਲ ਉਹਨੇ ਇੰਨਾ ਕੁਛ ਦੇਣਾ ਤੇ ਚੱਲ ਕਰਾ ਦਿੰਨੇ।
ਤੇ ਕਰਾਤਾ ਫਿਰ ਰਿਸ਼ਤਾ ਪੂਰਾ?
ਤੂੰ ਵੀ ਨੇਪਰੇ ਚੜ੍ਹਾਤਾ, ਤੂੰ ਵੀ ਮੇਰੇ ਨਾਲ ਹੀ। ਬਹੁਤੀਆਂ
ਚੋਲਾ ਗੱਲਾਂ ਤੇਲ ਹੁਣ।
ਜਿਹੜੀ ਚੀਜ਼ ਲੈਣੀ ਹੁੰਦੀ ਨਾ, ਆਪ ਲਈਦੀ, ਵਾਹਿਗੁਰੂ ਆਖ ਕੇ, ਵਾਹਿਗੁਰੂ ਸਭ ਕੁਝ ਦਵਾਉਂਦਾ ਵਾ।
ਨਹੀਂ, ਇਹ ਤੇ ਗੱਲ ਤੇਰੀ ਸਹੀ ਆ। ਹੁਣ ਕਿੱਦਾਂ ਗਾਂਹ ਆਉਂਦਾ ਚਾਹੀਦਾ ਕੁਛ ਤੈਨੂੰ?
500 ਰੁਪਈਆ ਦੇ ਮੈਨੂੰ।
ਹਾਂ, ਸਾਰੇ ਦੇ ਮੈਂ ਉੱਥੇ ਖਰਚਾ 500 ਰੁਪਈਆ, ਕੋਈ ਨਹੀਂ, ਕਰ ਲਾਂਗੇ।
ਕਰ ਲਾਂਗੇ ਨਹੀਂ, ਹੁਣੇ ਮੈਂ ਫੇਰ ਹੀ ਲੰਘਣ ਦੇਣਾ ਈ।
ਉਹ ਨਹੀਂ, ਨਹੀਂ, ਫੇਰ ਸੀ, ਉਹ ਨਹੀਂ ਹੁੰਦਾ।
ਲੈ, ਆਹ ਕੀ ਗੱਲ ਹੋਈ ਭਲਾ?
ਪਰ ਇਹ ਆ, ਮੈਂ ਚੁੱਕ ਦੇਣਾ ਨਹੀਂ ਤੇ।
ਲੰਘ ਜਾ, ਕੰਜੂਸ ਤੇ ਤੂੰ ਅੱਗੇ ਬੜਾ ਵਾ।
ਕੰਜੂਸ ਅੱਗੇ ਬੜਾ। ਇੰਨਾ ਸ਼ੁਕਰ ਕਰ ਤੈਨੂੰ ਮੈਂ ਸਕੂਟਰੀ ਲਿਆਤੀ ਆ।
ਤਰ੍ਹਾਂ ਸੁੱਟੀ ਆ, ਇਹਦੀ ਬਾਂਹ ਹੀ ਵਿਚਾਰੀ ਦੀ ਤੋੜ ਦਿੱਤੀ ਆ, ਖੋਹ ਕੇ ਤੇ ਸੁੱਟ ਗਿਆ ਮੇਰੇ ਕੋਲੋਂ। ਦੱਸ ਇਹ ਕੀ ਆਂਦੀ ਸੀ ਇਹਨੂੰ?
ਮਾਤਾ, ਹੁਣ ਇਹਨੂੰ ਹੀ ਚੁੱਕੀ ਫਿਰਨਾ ਵਾ, ਹੈਂ? ਵੀ ਇਹਦੇ ਨਾਲ ਤੈਨੂੰ ਆਸਰਾ ਹੋ ਜਾਣਾ ਵਾ।
ਆਸਰਾ ਕੀ ਹੋਣਾ ਵਾ? ਜੇ ਫੜੀ ਸੀ ਮੈਂ ਤੇ ਕੀ ਆ, ਫੇਰ ਕੀ ਹੋ ਗਿਆ? ਗੁੱਡੀ ਫੜ ਲਈ, ਅੱਗੇ ਮੰਨਾ ਆਇਆ, ਉਹ ਸੁੱਟ ਗਿਆ, ਹੁਣ ਤੂੰ ਆਣ ਕੇ ਡਹਿ ਪਈ।
ਤੇ ਇਹਦੇ ਨਾਲ ਮਾਤਾ ਕੀ ਹੋਣਾ ਵਾ? ਹੈਂ, ਕਮਲੀ ਤੇ ਤੈਨੂੰ ਉਹ ਕਰ ਗਈ ਆ।
ਕਮਲਿਆ ਤੇ ਕਰਕੇ ਰੱਖ ਦਿੱਤਾ ਤੁਸੀਂ ਮੈਨੂੰ।
ਆ ਮੰਮੀ, ਅਸੀਂ ਕੀਤਾ ਵਾ, ਹੈ?
ਹੋਰ ਕੀ ਆ?
ਉਲਟਾ ਚੋਰ ਕੋਤਵਾਲ ਨੂੰ ਡਾਂਟਦਾ ਦਾ ਤੇ ਉਹ ਕੰਮ ਹੋ ਗਿਆ ਵਾ। ਹੁਣ
ਹੋ ਕਾਹਦਾ ਗਿਆ? ਦੁਆਲੇ ਤੇਰੇ ਹੋ ਗਈ ਆ, ਬਾਹਰ ਮੈਨੂੰ ਨਹੀਂ ਨਿਕਲਣ ਦਿੰਦੇ ਤੁਸੀਂ। ਤੇ ਜੇ ਮੈਂ ਉਹਦੀ ਗੁੱਡੀ ਫੜ ਲਈ, ਖਿਡੌਣਾ ਫੜ ਲਿਆ, ਤਾਂ ਮੰਨਾ ਆਇਆ, ਉਹ ਖੋਹ ਕੇ ਸੁੱਟ ਗਿਆ, ਹੁਣ ਤੂੰ ਆ ਗਈ ਆ ਮੇਰੇ ਦੁਆਲੇ।
ਤੇ ਇਹਨੇ ਗੱਲਾਂ ਕਰਨੀਆਂ ਤੇਰੇ ਨਾਲ? ਇਹਦੇ ਚ ਜਾਨ ਹੈਗੀ ਪਹਿਲਾਂ? ਇਹਨੇ ਵੀ ਸੁੱਖ ਦੀਆਂ ਹਾਮੀਆਂ ਭਰਨੀਆਂ ਵਾ। ਵੀ ਸੁੱਖ ਦੇ ਵੰਡੇ ਦਾ ਤੇ ਮੈਂ ਤੁਹਾਡਾ ਜੀ ਲਾ ਲੈਨੀ ਆ।
ਮੈਂ ਜੇ ਕੁਛ ਤੁਹਾਨੂੰ ਆਂਦੀ ਰਹੀ ਤੇ ਤੁਸੀਂ ਮੇਰੇ ਸਿਰ ਤੇ ਚੜ੍ਹਦੇ ਜਾਂਦੇ ਹੀ।
ਮੰਮੀ, ਕੀ ਤੁਹਾਡੇ ਸਿਰ ਤੇ ਚੜ੍ਹ ਗਏ? ਪਹਿਲਾਂ ਮੈਨੂੰ ਵੀ ਤਾਂ ਦੱਸੋ।
ਇੰਨੀਆਂ ਗੱਲਾਂ ਕਿਤੇ ਮੈਨੂੰ ਕਰਦੇ ਹੀ ਹੋ ਤੁਸੀਂ।
ਮੰਮੀ, ਸੋਗ ਤੇ ਤੂੰ ਘਰ ਚ ਪਾ ਕੇ ਰੱਖਿਆ ਵਾਧੂ ਦਾ। ਕੰਮ ਤੇਰੇ ਕੁੜੀ ਦੇ ਨਹੀਂ ਚੰਗੇ, ਅੱਜ ਤੂੰ ਸਾਨੂੰ ਗੱਲਾਂ ਕਰਨ ਲੱਗ ਪਈ ਆ, ਉਹਦਾ ਸਵਾਰਿਆ ਗਿਆ ਤੇ ਉਹ ਵਿਆਹੀ ਗਈ ਤੇ।
ਸਵਾਰਿਆ ਗਿਆ। ਵਿਆਹੁਣੀ ਸੀਗੀ ਤੁਸੀਂ, ਉਹਨੂੰ ਘਰ ਤੇ ਨਹੀਂ ਰੱਖ ਲੈਣਾ।
ਚੱਜ ਦੇ ਕੰਮ ਕਰਦੀ ਤੇ ਚੱਜ ਦੇ ਥਾਂ ਚੱਲ ਜਾਂਦੀ, ਵਿਆਹੁਣੀ ਸੀ। ਮੰਮੀ, ਉਹ ਗੱਲ ਹੋ ਗਈ, ਸਾਰੇ ਕੰਮ ਕਰਕੇ ਤੁਸੀਂ ਫੇਰ ਉਹੋ ਜੇ ਚੰਗੇ ਹੋ ਗਏ ਨਾ, ਉੱਤੇ ਪੋਚੇ ਫਿਰ ਗਏ, ਹੁਣ ਪੋਚੇ ਫੇਰ ਚੁ ਦਿੱਤੇ ਆ।
ਪੋਚੇ ਤੁਸੀਂ ਬਹੁਤ ਫੇਰ ਦਿੱਤੇ, ਤੁਸੀਂ ਤਾਂ ਨੰਗਿਆ ਕੀਤਾ, ਪੋਚੇ ਤੁਸੀਂ ਫੇਰੇ ਆ।
ਕਿੱਥੇ ਨੰਗਿਆ ਕੀਤਾ? ਆਹੋ। ਸਾਰੇ ਗਲੀ 'ਚ ਸਾਰੇ ਪਿੰਡ ਨੂੰ ਪਤਾ ਲੱਗ ਗਿਆ। ਵਾਹਵਾ ਥੂ ਥੂ ਹੋਈ ਤੁਹਾਡੀ, ਨਾਲੇ ਸਾਡੀ ਵੀ।
ਥੂ ਹੋਈ ਆ, ਕੀਤੀ ਤੁਸੀਂ ਆ, ਤੂੰ ਹੀ ਕੀਤੀ ਆ।
ਆਹੋ, ਮੈਂ ਹੀ ਕੀਤੀ ਆ, ਨੂੰਹਾਂ ਤੇ ਅੱਗੇ ਤੁਹਾਨੂੰ ਬੁਰੀਆਂ ਲੱਗਦੀਆਂ ਵਾ।
ਬੁਰੀਆਂ ਕਾਹਦੀਆਂ ਲੱਗਦੀਆਂ? ਕਿਸੇ ਨੂੰ ਪਤਾ ਸੀ, ਕਿਸੇ ਨੂੰ ਨਹੀਂ ਪਤਾ, ਤੂੰ ਤੇ ਸਾਰੇ ਪਿੰਡ ਵਿੱਚ ਰੌਲਾ ਪਾ ਦਿੱਤਾ।
ਉਦੋਂ ਤੇ ਜਦੋਂ ਵਿਆਹ ਕੇ ਲਿਆਉਂਦੇ ਆ ਨਾ, ਵੇਖਣ ਜਾਂਦੇ ਆ, ਅਸੀਂ ਆਹ ਵਾਂ, ਅਸੀਂ ਜੇ ਵਾਂ, ਤੇ ਜਦੋਂ ਆ ਜਾਂਦੀਆਂ ਘਰ ਦੇ ਵਿੱਚ, ਉਦੋਂ ਤੁਸੀਂ ਆਪਣਾ ਬਣਾਉਂਦੇ ਨਹੀਂ, ਆਪਣਾ ਸਮਝਦੇ ਨਹੀਂ, ਬਗਾਨੀਆਂ ਬਗਾਨੀਆਂ ਰਹਿੰਦੀਆਂ। ਫਿਰ ਮੈਂ ਹਿਸਾਬ ਲਾ ਲਿਆ ਤੁਹਾਡਾ ਵੀ।
ਨੂੰਹਾਂ ਨਹੀਂ ਧੀਆਂ ਬਣਦੀਆਂ ਹੁੰਦੀਆਂ।
ਤੇ ਨਹੀਂ ਬਣਦੀਆਂ, ਮੈਂ ਕਦੋਂ ਕਹਿੰਨੀ ਆ ਵੀ ਬਣਦੀਆਂ ਵਾ? ਤੁਸੀਂ ਬਣਾਇਆ ਹੀ ਨਹੀਂ ਧੀ ਤੇ ਬਣਨਾ ਮੈਂ
ਜਿਹੜੀਆਂ ਧੀਆਂ ਵਾ, ਉਹੋ ਹੀ ਧੀਆਂ ਬਣਦੀਆਂ ਹੁੰਦੀਆਂ।
ਇੱਕ ਉਹ ਵਾ ਮੰਨਾ, ਇੱਕ ਮੇਰੀ ਗੱਡੀ ਨਹੀਂ ਛੱਡਦਾ ਕਿਤੇ ਸਾਰੀ ਦਿਹਾੜੀ।
ਗੱਡੀ ਨਹੀਂ ਛੱਡਦਾ, ਗੱਡੀ ਦਾ ਕੀ ਲਾਹ ਲਿਆ ਵਾ ਤੇਰੀ ਦਾ? ਗੱਡੀ ਨੂੰ ਉੱਥੇ ਖਲਾਰ ਕੇ ਤੇ ਤੂੰ ਪੱਤੀ ਕਰਦੀ ਰਿਹਾ ਕਰ। ਗੱਡੀ, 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 ਗੱਡੀ ਆ। ਜਾ ਲੈ ਜਾ ਗੱਡੀ ਆਪਣੀ ਤੇ ਉੱਥੇ ਆਪਣੇ ਪੇਕੇ ਛੱਡ ਆ, ਸਾਡੇ ਹੈ ਨਹੀਂ ਥਾਂ ਲਾਉਣ ਨੂੰ। ਆਈ ਆ ਗੱਡੀ, ਗੱਡੀ, ਮੇਰੀ ਗੱਡੀ, ਮੇਰੀ ਗੱਡੀ।
ਰੌਲਾ ਪਾਤਾ ਹੁਣ?
ਰੌਲਾ ਕਾਹਦਾ ਪਾਉਣਾ ਵਾ? ਇਹੋ ਹੀ ਨਹੀਂ ਜੀਣ ਦਿੰਦੀ ਤੇ ਜੇ ਘੜੀ ਮੁੰਡਾ ਗੱਡੀ ਲੈ ਹੀ ਗਿਆ ਮੰਨਾ ਤੇ ਕੀ ਹੋ ਗਿਆ?
ਜੇ ਤੈਨੂੰ ਮੈਂ ਪੰਜਾਬੀ ਸਮਝਾਇਆ ਸੀ ਬਾਹਰ, ਉਹ ਖੱਟਾ ਹੋ ਗਿਆ ਸੀ।
ਮੇਰੀ ਗੱਡੀ ਨਹੀਂ ਛੱਡਦਾ, ਮੇਰੀ ਗੱਡੀ ਨਹੀਂ ਛੱਡਦਾ। ਅਸੀਂ ਆਖਿਆ ਸੀ ਗੱਡੀ ਦਓ ਸਾਨੂੰ, ਇਹਦੇ ਪੇਕਿਆਂ ਕੋਲੋਂ ਮੰਗੀ ਐ?
ਉਹਨਾਂ ਦਿੱਤੀ ਆਪਣੇ ਸੁੱਖ ਨੂੰ, ਅਸੀਂ ਮੰਗੀ ਸੀ ਕਿਸੇ ਕੋਲ ਜਾ ਕੇ? ਤੂੰ ਵੀ ਹੱਦ ਕਰਦੀ ਐ।
ਉਹਨਾਂ ਦਾ ਕਾਹਦਾ ਸੁੱਖ?
ਉਹਨਾਂ ਤੈਨੂੰ ਦਿੱਤੀ ਸੀ, ਤੇ ਜੇ ਹੁਣ ਖਲੋਤੀ ਤੇ ਮੈਂ ਅੱਗੇ ਵੀ ਸਮਝਾਇਆ ਕਿ ਚੂਹਿਆਂ ਨੇ ਤਾਰਾਂ ਡੁੱਕਣੀਆਂ ਉਹਨਾਂ ਦੀਆਂ। ਤੇ ਟਲ ਜਾ, ਕੁਛ ਨਹੀਂ ਹੁੰਦਾ, ਚੱਲਦੀ ਚੀਜ਼ ਚੰਗੀ ਰਹਿੰਦੀ ਆ।
ਨਹੀਂ ਲੈ ਜਾਂਦੇ, ਆਪਣੇ ਪੇਕੇ ਛੱਡ ਆਵੇ ਜਾ ਕੇ। ਜੇ ਨਹੀਂ ਤੇ ਜਰਿਆ ਜਾਂਦਾ ਇਹਦੇ ਕੋਲੋਂ।
ਮੈਂ ਸਿਰਫ ਇੰਨਾ ਹੀ ਕਿਹਾ ਤੇ ਮੰਮੀ ਨੇ ਪਹਿਲਾਂ ਕਿੰਨੀਆਂ ਕਿੰਨੀਆਂ ਗੱਲਾਂ ਸੁਣਾਤੀਆਂ ਮੈਨੂੰ।
ਚੱਲ ਤੂੰ ਵੀ ਚੁੱਪ ਰਿਹਾ ਕਰ, ਜਾ ਕੋਈ ਕੰਮ ਧੰਦਾ ਕਰ ਲੈ।
ਸਿਰ ਤੇ ਚੜ੍ਹਦੀ ਜਾਂਦੀ।
ਕੰਮ ਧੰਦਾ ਅੱਗੇ ਮੈਂ ਹੀ ਕਰਨ ਡਈ ਆ, ਜਿੱਦਣ ਦੀ ਕੁੜੀ ਤੁਹਾਡੀ ਗਈ ਆ। ਅੱਗੇ ਉਹ ਮਾੜਾ ਮੋਟਾ ਨਾਲ ਕਰਾ ਦਿੰਦੀ, ਮਾਤਾ ਤੇ ਹਥਿਆਰ ਛੱਡ ਕੇ ਬਹਿ ਗਈ ਆ। ਉਹਨੂੰ ਹੀ ਰੋਂਦੀ ਰਹਿੰਦੀ ਬਸ, ਕਦੀ ਉਹਦੀਆਂ ਬਾਜੀਆਂ ਫੜ ਕੇ ਰੋਣ ਲੱਗ ਪੈਂਦੀ ਤੇ ਕਦੀ ਓਦਾਂ ਉਹਨੂੰ ਰੋਣ ਲੱਗ ਪੈਂਦੀ ਆ।
ਤੇ ਫਿਰ ਜੇ ਸੱਚੀਆਂ ਸੁਣੇ, ਪੁਆੜੇ ਤੇ ਸਾਰੇ ਤੇਰੇ ਪਾਏ ਆ, ਉਹਨੂੰ ਦੂਜੇ ਦਾ ਵੀ ਟੋਲਾ ਆ ਜਾਣਾ ਹੈ। ਜੇ ਮੂੰਹ ਅੰਦਰ ਰੱਖਦੀ ਜ਼ਬਾਨ ਆਪਣੀ, ਸਾਰੇ ਕੰਮ ਸਿਰੇ ਚੜ੍ਹ ਜਾਣਾ ਸੀ ਨਾ।
ਹਾਏ ਹਾਏ, ਸਾਰਾ ਮੇਰਾ ਹੀ ਸਿਆਪਾ, ਸਾਰਾ ਮੇਰਾ ਹੀ ਸਿਆਪਾ।
ਤੇ ਹੋਰ ਕਿਹਦਾ ਵਾ?
ਆਹੋ, ਸਾਰਾ ਮੇਰਾ ਹੀ ਸਿਆਪਾ, ਹੋਰ ਕਿਸੇ ਦਾ ਕੋਈ ਸਿਆਪਾ ਨਹੀਂ ਹੈਗਾ।
ਹੁਣ ਚੰਗੀ ਬਣਦੀ ਫਿਰ, ਜਾ ਜਾ ਕੇ ਕੰਮ ਕਰ, ਸਿਰ ਖਾਧਾ ਤੂੰ ਵਾਧੂ ਦਾ।
ਨਹੀਂ, ਮੈਂ ਕਾਹਦੀ ਚੰਗੀ ਬਣਦੀ ਫਿਰਦੀ ਆ? ਕਸੂਰ ਕਿਹਦਾ ਵਾ?
ਜੇ ਰਿਸ਼ਤਾ ਹੋਇਆ ਚੰਗਾ ਭਲਾ ਹੋਇਆ, ਸਭ ਕੁਝ ਠੀਕ ਸੀ। ਲੁੱਤੀਆਂ ਲਾਉਣੀ ਆ, ਆਹ ਨਹੀਂ ਚੰਗੀ, ਜੇ ਏਦਾਂ ਕਰੂਗੀ ਮੁੜ ਕੇ ਏਦਾਂ ਕਰੂਗੀ।
ਮੇਰੀ ਸੁਣੋ ਗੱਲ, ਸਾਰੀਆਂ ਜੋਟੀਆਂ ਸੁੱਖ ਨੇ ਤੇ ਮਨਪ੍ਰੀਤ ਨੇ ਪਾਈਆਂ। ਜਦੋਂ ਉੱਥੇ ਸਾਰਾ ਕੁਝ ਸੱਚ ਦੱਸ ਦਿੰਦੀ ਤੇ ਆਪੇ ਇਹਨਾਂ ਦਾ ਰਿਸ਼ਤਾ ਹੋ ਜਾਂਦਾ। ਮੈਂ ਨਾ ਕਿੱਥੇ ਕੋਈ ਵੱਟ ਪਾਤੀ ਇਹਨਾਂ ਦੇ, ਕੰਧ ਖੜੀ ਕਰਤੀ।
ਸੀ ਕਿ ਵਿਆਹ ਹੋ ਲੈਣ ਦੇ, ਨਾ ਨਿਭੂ ਅੱਡ ਹੋ ਜੀਂ, ਦਫਾ ਹੋ ਜੀਂ। ਕੰਧ ਮਾਰ ਲੱਗੇ ਘਰ ਤੇ ਸਿਆਪਾ ਨਿਬੜ ਜੂ।
ਹੁਣ ਮੁੰਡਾ ਵਾ ਤੇ ਮੁੰਡਾ ਮੇਰੇ ਗਲ ਪੈਂਦਾ ਵਾ, ਚੰਗੇ ਭਲੇ ਸੀ ਤੇ ਤੁਸੀਂ ਮੇਰਾ ਰਿਸ਼ਤਾ ਸਦਾਇਆ।
ਗਾੜੀ ਬੰਦੇ ਕਿਸ ਤਰ੍ਹਾਂ ਦੇ ਸੀ ਚੰਗੇ, ਉਹਦਾ ਕੋਈ ਕਸੂਰ ਨਹੀਂ ਸੀ ਕੁੜੀ ਦਾ ਹੈਗਾ, ਮਨਪ੍ਰੀਤ ਦਾ।
ਕਸੂਰ ਤਾਂ ਸਾਰਾ ਸੁੱਖ ਦਾ ਸੀ ਤੇ ਨਾਲ ਤੂੰ ਲੁੱਤੀਆਂ ਰੋਂਦੀ ਰਹੀ ਵਿੱਚ।
ਮੇਰੀ ਗੱਲ ਸੁਣੋ, ਹੁਣ ਤੁਹਾਡਾ ਘਰ ਵੀ ਨਹੀਂ ਇਹਨਾਂ ਨੇ ਵਸਣ ਦੇਣਾ ਮਾਂ ਪੁੱਤਾਂ ਨੇ। ਮੈਨੂੰ ਵੀ, ਮੈਂ ਵੀ ਚੱਲ ਜਾਣੀ ਆਪਣੇ ਪੇਕੇ, ਗੱਡੀ ਵੀ ਨਾਲੇ ਲੈ ਕੇ ਜਾਨੀ ਆ ਮੈਂ। ਫਿਰ ਗੱਡੀ ਕਾਹਨੂੰ ਛੱਡ ਦੇਣੀ ਇੱਥੇ, ਤੋੜਨੀ ਤੋੜਨ ਛੱਡਣੀ।
ਉਹ ਲੈ ਜਾ ਬਾਬਾ, ਗੱਡੀ ਛੱਡ ਆ ਪਹਿਲਾਂ, ਤੂੰ ਆਪ ਨਾ ਜਾ, ਭਾਵੇਂ ਗੱਡੀ ਨੂੰ ਲੈ ਜਾਓ ਆਣ ਕੇ।
ਫਿਰ ਮੈਂ ਵੀ ਜਾਊਂਗੀ ਕਿ ਨਾਲ? ਮੈਂ ਹੁਣ ਤੁਹਾਡਾ ਲੰਗਰ ਪਕਾਉਣ ਨੂੰ ਬੈਠੀ ਰਹਿਣਾ ਇੱਥੇ, ਜਦੋਂ ਮੇਰੀ ਕਦਰ ਹੀ ਹੈ ਨੀ ਗੀ। ਜਦੋਂ ਨਾ ਉਦੋਂ ਮੰਮੀ ਆ ਬਸ ਏਦਾਂ ਹੀ ਬੈਠੀ ਆ, ਆ ਹੀ ਮੂੰਹ ਮੰਮੀ ਦਾ।
Baljit, ਤੇਰੀ ਤੇ ਉਹ ਗੱਲ, ਤੈਨੂੰ ਸਿਰ ਤੇ ਚੜ੍ਹਦਾ ਭਾਲਿਆ, ਤੂੰ ਜਾਣ ਕੇ ਭੁੰਜੇ ਡਿੱਗਣ ਡਈ ਆ, ਗੱਲ ਹੋਰ ਕੋਈ ਨਹੀਂ।
ਭੁੰਜੇ ਮੈਂ ਕਾਹਦੇ ਡਿੱਗਣ ਡਈ ਆ? ਮੈਂ ਤਾਂ ਮੰਮੀ ਵੱਲ ਵੇਖ ਕੇ, ਤੁਹਾਨੂੰ ਕੀ ਪਤਾ ਮੈਨੂੰ ਕਿੰਨਾ ਸਾੜਾ ਹੁੰਦਾ ਜਦੋਂ ਮੰਮੀ ਏਦਾਂ ਹੀ ਅੰਦਰ ਬੈਠੀ ਰਹਿੰਦੀ ਆ।
ਸਾੜਾ ਵਾ।
ਸਾੜਾ ਹੁੰਦਾ ਨਹੀਂ ਆ ਮੰਮੀ?
ਤੈਨੂੰ
ਨਾ ਕੋਈ ਕੰਮ, ਨਾ ਕੋਈ ਧੰਦਾ ਤੁਹਾਨੂੰ।
ਉਹ ਨਹੀਂ, ਤੈਨੂੰ ਸਾੜਾ ਕਾਹਦਾ ਵਾ? ਆਪਣਾ ਕੰਮ ਧੰਦਾ ਕਰੋ ਜਾ ਕੇ।
ਜਦੋਂ ਸੱਸ ਮਾਂ ਕਵਾਵੇ ਨਾ, ਉਦੋਂ ਸਾੜਾ ਹੀ ਹੁੰਦਾ ਹੁੰਦਾ ਵਾ।
ਉਹ ਨਹੀਂ, ਆਪਣਾ ਕੰਮ ਕਰ, ਕਰਨਾ ਨਹੀਂ ਸਾਨ ਕਰਨਾ ਵਾ।
ਮੂੰਹ ਤੇ ਇੱਥੇ ਕਦੀ ਇੱਥੇ ਮੂੰਹ ਬਣਾ ਕੇ ਬਹਿਨੀ, ਕਦੀ ਉੱਥੇ ਮੂੰਹ ਬਣਾ ਕੇ ਬਹਿ ਜਾਨੀ ਆ।
ਬਹਿ ਜਾਨੀ ਮੂੰਹ ਬਣਾ ਕੇ। ਇਹਨੇ ਤਾਂ ਸਿਰ ਦੇ ਉੱਤੇ ਚੜ੍ਹਦੀ ਜਾਂਦੀ ਏ ਤੇ ਮੇਰੇ।
ਉਹ ਮੰਮੀ,
ਜੀਣ ਨਹੀਂ ਦਿੰਦੀ ਮੈਨੂੰ ਰਘਬੀਰ, ਜੀਣ ਨਹੀਂ ਦਿੰਦੀ ਏ।
ਉਹ ਚਲੋ ਜੋ ਹੋਣਾ ਹੀ
ਜੇ ਮੈਂ ਚੁੱਪ ਕਰਕੇ ਬਹਿ ਜਾਂਦੀ ਤਾਂ ਨਹੀਂ ਜੀਣ ਦਿੰਦੀ, ਜੇ ਮੈਂ ਬਾਹਰ ਨਿਕਲਦੀ ਆ ਮੈਨੂੰ ਤਾਂ ਨਹੀਂ ਜੀਣ ਦਿੰਦੀ, ਮੈਂ ਕੀ ਕਰਾਂ?
ਤੁਸੀਂ ਵੀ ਮਸਤ ਰਿਹਾ ਕਰੋ, ਖਾਇਆ ਪੀਆ ਕਰੋ, ਜੋ ਹੋਣਾ ਹੀ ਹੋ ਗਿਆ, ਵਿਆਹੀ ਗਈ, ਭਾਰਾ ਲੱਥ ਗਿਆ, ਆਪੇ ਇਹਦੇ ਕਰਮਾਂ 'ਚ ਹੋਊਗੀ, ਮੰਨੇ ਦੇ ਆਪੇ ਹੋ ਜਾਊਗਾ, ਹੋਰ ਕਿਤੇ।
ਮੈਂ ਤੇ ਇਹਨੂੰ ਕੁਛ ਆਂਦੀ ਨਹੀਂ ਗੀ।
ਨਹੀਂ ਆਂਦੇ, ਫਿਰ ਉਹ ਸ਼ਦੈਣ ਵਾਂਗ ਗਲ ਪੈਂਦੀ ਆਣ ਕੇ।
ਐਵੇਂ ਆਣ ਕੇ ਮੇਰੇ ਲਾਗੇ ਬਹਿ ਕੇ ਮੈਂ ਚੰਗੀਆਂ ਮਾੜੀਆਂ ਕਰਦੀ ਰਹਿੰਦੀ ਆ।
ਬਿਨਾਂ ਮਤਲਬ ਤੋਂ ਘਰ ਦਾ ਮਾਹੌਲ ਖਰਾਬ ਕੀਤਾ ਤੂੰ ਸਾਰਿਆਂ ਰਲ ਮਿਲ ਕੇ।
ਜੇ ਮੈਂ ਚਲੋ ਆ ਗੁੱਡੀ ਫੜ ਹੀ ਲਈ ਤੇ ਇਹਨੂੰ ਕੀ ਸੀ, ਗੁੱਡੀ ਪਈ ਸੀ ਤੇ ਤਾਂ ਕੀ ਹੋ ਗਿਆ ਜੇ ਮੈਂ ਗੁੱਡੀ ਫੜ ਲਈ ਤੇ? ਜੇ ਮੈਂ
ਲਿਆਂਦੀ ਨੇ ਬਾਹਰ, ਇਹ ਸ਼ੋਕੇਸ 'ਚ ਪਈ ਸੀ ਉੱਧਰ।
ਆ ਤੇ ਮੈਂ ਉਹ ਫੜ ਕੇ ਕੱਢ ਕੇ ਤੇ ਮੈਂ ਲੈ ਆਈ। ਜੇ ਮੰਨਾ ਆਇਆ ਤੇ ਮੰਨੇ ਨੇ ਖੋਹ ਕੇ ਸੁੱਟ ਦਿੱਤੀ, ਜੇ ਇਹ ਆਈ ਤੇ ਇਹ ਗੁੱਡੀ ਦੁਆਲੇ ਹੋ ਗਈ। ਲੈ ਨਹੀਂ ਫੜਦੀ ਮੈਂ, ਰੱਖ ਲੋ ਜਿੱਥੇ ਰੱਖਣੀ ਆ।
ਉਹ ਨਹੀਂ ਮੰਮੀ, ਕੋਈ ਗੱਲ ਕੋਈ ਸੁਣੇ ਤੁਹਾਡੀ ਤੇ ਕੀ ਆਖੇ, ਕਾਹਦੀ ਲੜਾਈ, ਗੁੱਡੀ ਦੀ ਲੜਾਈ?
ਲੜਾਈ ਤਾਂ ਕੋਈ ਵੀ ਨਹੀਂ, ਮੈਂ ਤੇ ਚੁੱਪ ਕਰਕੇ ਇੱਥੇ ਬੈਠੀ ਸੀ। ਇਹ ਆਣ ਕੇ ਬੋਲਣ ਡਿਆ ਪਈ ਆ। ਸਾੜਾ ਤੇ ਇਹਨੂੰ ਗੱਡੀ ਦਾ ਹੋਇਆ ਵਾ ਵੀ ਮੁੰਡਾ ਗੱਡੀ ਲੈ ਗਿਆ ਵਾ, ਤੇ ਜਦੋਂ ਲੈ ਕੇ ਗਿਆ ਸੀ ਉਦੋਂ ਨਾ ਜਾਣ ਦਿੰਦੀ ਉਹਨੂੰ।
ਚੱਲ ਉੱਠ, ਆ ਕੋਠੇ ਚਲੀਏ, ਸੈਰ ਸੂਰ ਕਰੀਏ, ਮਨ ਤੇਰਾ ਵੀ ਹੋਰ ਤੇ ਹੋਰ ਹੋਊਗਾ। ਚੱਲ ਆ ਜਾ, ਆਪਾਂ ਮਾਂ ਪੁੱਤ ਕਰਦੇ ਸੈਰ ਕੋਠੇ ਤੇ।
ਸੈਰ ਕਰਨਾ ਮੈਂ। ਇਹ ਤਾਂ ਜੀਣ ਨਹੀਂ ਦਿੰਦੀ ਮੈਨੂੰ। ਤੂੰ ਆਪਣਾ ਕੰਮ ਕਰ, ਮੈਂ ਤੈਨੂੰ ਮਾੜੀ ਨਹੀਂ ਆਂਦੀ।
ਮੰਮੀ, ਭੁੱਖ ਲੱਗੀ, ਪਾਸਤਾ ਬਣਾ ਦਿਓ ਮੈਨੂੰ।
ਪੁੱਤ, ਤੈਨੂੰ ਪਾਸਤੇ ਸੁੱਝਣ ਡਏ ਆ, ਸਾਨੂੰ ਤੇ ਕਿਤੇ ਇੰਨੀ ਟੈਨਸ਼ਨ ਪਈ ਆ ਵੀ ਕੀ ਪਾਸਤੇ ਖਾਣੇ ਤੇ ਕੀ ਖਾਣਾ, ਤੇ ਰੋਟੀ ਨਹੀਂ ਲੰਘਣ ਡਈ।
ਮੰਮੀ, ਕੀ ਤੁਸੀਂ ਸਾਰੇ ਜਣੇ ਟੈਨਸ਼ਨ ਲਈ ਜਾਂਦੇ ਆ, ਰੋਟੀ ਖਾਣੀ ਵੀ ਛੱਡ ਦੇਣੀ, ਭੁੱਖ ਲੱਗੀ ਸਵੇਰ ਦੀ।
ਰੋਟੀ ਦਾ ਤੇ ਪੁੱਤ ਝੁਲਕਾ ਦੇਣਾ ਹੀ ਆ ਢਿੱਡ ਨੂੰ, ਤੇ ਆੜੇ ਪਾਸਤੇ ਪੂਸਤੇ ਜੇ ਆ, ਇਹ ਤੇ ਉਹ ਗੱਲ ਵੀ ਖੁਸ਼ੀ ਹੋਵੇ ਮਨ 'ਚ, ਫਿਰ ਚੀਜ਼ਾਂ ਨੂੰ ਜੀ ਕਰਦਾ ਵੀ ਮੈਗੀ ਬਣਾ ਲਓ, ਪਾਸਤਾ ਬਣਾ ਲਓ, ਉਹ ਬਣਾ ਲਓ, ਆਹ ਬਣਾ ਲਓ। ਮੈਨੂੰ ਤੇ ਕਿਤੇ ਕੁਛ ਚੰਗਾ ਨਹੀਂ ਲੱਗਣ ਡਿਆ।
ਕੋਈ ਨਹੀਂ, ਹੁਣ ਕੁਛ ਨਾ ਕੁਛ ਤੇ ਖਾਣਾ ਹੀ ਆ, ਤੁਸੀਂ ਪਾਸਤਾ ਬਣਾ ਦਿਓ, ਨਾਲੇ ਮੈਂ ਖਾ ਲੂੰ, ਨਾਲੇ ਦੀਦੀ ਖਾ ਲੈਣਗੇ।
ਦੀਦੀ ਤੇ ਆਪ ਰੋਣ ਡਈ ਵਿਚਾਰੀ, ਵੇਖੋ ਹੁਣ ਖਾਂਦੀ ਆ ਕਿ ਕੀ ਕਰਦੀ, ਪੁੱਛ ਲੈਨੀ, ਨਹੀਂ ਤੇ ਉਹ ਬਣਾ ਦਿੰਦੀ ਜਾਂ ਮੈਂ ਬਣਾ ਦਿੰਨੀ ਆ, ਕੋਈ ਗੱਲ ਨਹੀਂ।
ਹਾਂ, ਠੀਕ ਆ, ਭੇਜ ਦੇਣੀ।
ਕੀ ਆ?
ਗੁਰਜੋਤ, ਵੰਸ਼ ਦਾ ਫੋਨ ਆਉਣ ਡਿਆ ਸੀ, ਕਹਿੰਦਾ ਮੇਰੀ ਮੈਥ ਦੀ ਕਾਪੀ ਦੇ ਜਾ।
ਕਦੋਂ ਕੁ ਹੁਣੇ ਆਉਣ ਲੱਗਾ ਵਾ?
ਆਹੋ, ਕਹਿੰਦਾ ਮੈਂ ਬਸ ਆ ਗਿਆ। ਮੈਂ ਕਿਹਾ ਘਰ ਆ ਜਾ, ਕਹਿੰਦਾ ਨਹੀਂ ਦੀਦੀ ਘਰ ਨਹੀਂ ਆਉਣਾ।
ਠੀਕ ਆ।
ਮੈਂ ਕਿਹਾ ਚੱਲ ਚੰਗਾ ਹੀ ਆ ਘਰ ਆਇਆ ਵੇ।
ਆਂਦਾ ਮੈਨੂੰ ਪਾਸਤਾ ਬਣਾ ਕੇ ਦੋ, ਤੇ ਮੈਂ ਕਿਹਾ ਦੱਸ ਤੈਨੂੰ ਪਾਸਤੇ ਸੁੱਝਣ ਡਏ ਆ।
ਚੱਲ ਮੰਮੀ ਇਹਨੂੰ ਬਣਾ ਦਿੰਨੇ ਆ ਵਿਚਾਰੇ ਨੂੰ ਕਿ।
ਮੰਮੀ, ਮੈਂ ਚੱਲਾਂ ਜੇ ਫਿਰ, ਤੇ ਆਉਂਦੇ ਨੂੰ ਬਣਾ ਕੇ ਰੱਖਿਓ।
ਬਣਾ ਦਿੰਨੀ ਪੁੱਤ, ਛੇਤੀ ਆ ਜੀਂ ਫਿਰ, ਚੰਗਾ? ਕਿੱਥੇ ਕਾਪੀ?
ਹਾਂਜੀ, ਠੀਕ ਆ। ਇੱਥੇ ਅੰਦਰ ਹੀ ਪਈ ਆ।
ਅੱਛਾ।
ਮੰਮੀ, ਐਵੇਂ ਨਾ ਤੁਸੀਂ ਉਹਨੂੰ ਕਹੀ ਜਾਇਆ ਕਰੋ ਕਿ ਕੀ ਖਾਣਾ ਕੀ ਨਹੀਂ ਖਾਣਾ, ਵਿਚਾਰੇ ਨੂੰ ਬਣਾ ਕੇ ਦਿਆ ਕਰੋ।
ਬਣਾ ਦਾਂਗੇ, ਉਹ ਤਾਂ ਅੱਗੇ ਹੀ ਲਿੱਸਾ ਜਿਹਾ ਹੈਗਾ ਮਾਸਾ ਕੁ ਜਿੰਨਾ। ਮੈਂ ਤੇ ਆਪ ਉਹਦੇ ਮੂੰਹ ਵੱਲ ਵੇਂਹਦੀ ਰਹਿੰਦੀ, ਕਦੋਂ ਵੱਡਾ ਹੋਊਗਾ, ਕਦੋਂ ਵੱਡਾ ਹੋਊਗਾ। ਇੰਨਾ ਨਹੀਂ ਪਤਾ ਵੀ ਸਾਨੂੰ ਹੋਰ ਟੈਨਸ਼ਨਾਂ ਪੈ ਜਾਣੀਆਂ ਵਾ।
ਚੱਲ ਕੋਈ ਨਹੀਂ, ਇਹਦੇ ਸਾਹਮਣੇ ਨਾ ਟੈਨਸ਼ਨ ਲਿਆ ਕਰੋ ਤੁਸੀਂ।
ਹਾਏ।
ਡੈਡੀ ਜੀ, ਕੀ ਸੋਚਣ ਡਏ ਜੇ?
ਉਹ ਤਾਂ ਕੁਛ ਨਹੀਂ, ਸੋਚਣਾ ਕੀ ਆ।
ਕੀ ਹੋਇਆ?
ਜਿੰਨਾ ਮਾਪੇ ਦੇ ਧੀਆਂ ਜਵਾਨ ਹੋਈਆਂ ਹੋਣ ਨਾ, ਉਹ ਤਾਂ ਬਹੁਤ ਫਿਕਰ ਹੁੰਦਾ ਧੀਆਂ ਦਾ ਉਹਨਾਂ ਨੂੰ।
ਕੋਈ ਨੀ ਡੈਡੀ ਜੀ, ਫਿਰ ਕੀ ਹੋ ਗਿਆ, ਰਿਸ਼ਤੇ ਵਾਧੂ ਆ, ਅੱਜ ਨਹੀਂ ਤੇ ਕੱਲ ਹੋ ਜੂ, ਕੋਈ ਨੀ, ਟੈਨਸ਼ਨ ਨਾ ਲਓ ਤੁਸੀਂ।
ਇਹ ਗੱਲ ਨਾਲ ਸਹਿਮਤ ਵਾਂ। ਜਦੋਂ ਇੱਕ ਵਾਰ ਧੀ ਪੁੱਤ ਨੂੰ ਮੰਗਦੀ ਏ ਨਾ, ਜਵਾਬ ਹੋ ਜੇ, ਉੱਥੇ ਇੱਕ ਧੀ ਪੁੱਤ ਦੇ ਦਾਗ ਲੱਗ ਜਾਂਦਾ। ਖਰਿਆ ਕੀ ਗੱਲ ਆ, ਖਰਿਆ ਕੀ ਗੱਲ ਆ, ਗੱਲ ਭਾਵੇਂ ਕੋਈ ਨਾ ਹੋਵੇ, ਪਰ ਗੱਲਾਂ ਬਣਾਉਣ ਵਾਲੇ ਨੇ ਗੱਲਾਂ ਬਣਾ ਲੈਣੀਆਂ।
ਕੋਈ ਲੋਕਾਂ ਨੇ ਤੇ ਕਰਨੀਆਂ ਹੀ ਗੱਲਾਂ, ਕੋਈ ਨੀ, ਤੁਸੀਂ ਟੈਨਸ਼ਨ ਨਾ ਲਓ ਹੁਣ।
ਵੀ ਇਹਨਾਂ ਕੁੜੀ ਦਾ ਰਿਸ਼ਤਾ ਅੱਗੇ ਮੁੜਿਆ ਏ। ਉਹ ਤੇ ਇਦਾਂ ਹੀ ਆ, ਮੈਂ ਮੰਨਦਾ ਵਾਂ ਲੋਕਾਂ ਨੇ ਕਰਨੀਆਂ ਗੱਲਾਂ।
ਮੈਂ ਡੈਡੀ ਜੀ, ਆਹ ਬੁਲਟ ਤੇ ਵੀਰ ਆਇਆ ਵਾ?
ਆਹੋ, ਉਹਨਾਂ ਦੇ ਘਰ ਗਿਆ ਵਾ।
ਠੀਕ ਆ। ਨਾਲ ਡੈਡੀ, ਇੱਥੇ ਦੋਸਤ ਮੇਰਾ ਆਉਣ ਲੱਗਾ ਸੀ, ਕਾਪੀ ਦੇ ਕੇ ਆਉਣੀ ਉਹਨੂੰ ਮੈਂ।
ਅੱਛਾ।
ਤੇ ਉਹ ਮੈਂ ਫੜਾ ਕੇ ਆਇਆ ਨਹਿਰ ਤੇ।
ਜਾ ਫੜਾ ਆ ਮੇਰਾ ਪੁੱਤ।
ਹਾਂਜੀ।
ਫੜਾ ਆ। ਵੇਖ ਲਾ ਕਿੱਦਾਂ ਮੁੰਡਾ ਵੀ ਸਮਝਾਉਂਦਾ ਮੈਨੂੰ, ਪਰ ਨਿਆਣਾ ਨਾ ਅਜੇ, ਇਹਨੂੰ ਪਤਾ ਨਹੀਂਗਾ। ਧੀਆਂ ਧੀਆਂ ਹੀ ਹੁੰਦੀਆਂ ਵਾ। ਧੀਆਂ ਜਿੰਨਾ ਚਿਰ ਮੰਗੀਆਂ ਵਿਆਹੀਆਂ ਨਾ ਜਾਣ, ਆਪਣੇ ਘਰ ਨਾ ਚੱਲ ਜਾਣ, ਮਾਪਿਆਂ ਨੂੰ ਬਹੁਤ ਫਿਕਰ ਹੁੰਦਾ। ਇਹੋ ਹੀ ਆ, ਉਦਾਂ ਕੋਈ ਗੱਲ ਨਹੀਂ। ਜਵਾਬ ਨਾ ਸਾਨੂੰ ਦਿੰਦੇ, ਫਿਰ ਨਹੀਂ ਕੋਈ ਗੱਲ। ਜੇ ਦੇਣਾ ਸੀ ਤੇ ਪਹਿਲਾਂ ਸਾਨੂੰ ਜਵਾਬ ਦੇ ਦਿੰਦੇ ਵੀ ਅਸੀਂ ਨਹੀਂ ਕਰਨਾ। ਅਸੀਂ ਹੁਣ ਹਲਵਾਈ ਵੀ ਆਖੇ, ਪੈਲਸ ਵੀ ਬੁੱਕ ਕਰਾਏ ਆ, ਪੈਸੇ ਵੀ ਸਾਈਆਂ ਵੀ ਗਈਆਂ ਕਿੱਦਾਂ।
ਕੀ ਕਰ ਸਕਦੇ ਆ? ਓ ਮਾਲਕਾ, ਜੇ ਧੀਆਂ ਦੇਣੀਆਂ ਤੇ ਚੰਗੇ ਲੇਖ ਲਿਖੀਂ ਇਹਨਾਂ ਦੇ। ਧੀਆਂ ਦੇ ਚੰਗੇ ਲੇਖ ਲਿਖਣ ਵਾਲਿਆ ਮਾਲਕਾ ਡਾਢਿਆ, ਤੂੰ ਇਹਦੇ ਲਿਖਣੇ ਆ। ਅਸੀਂ ਗਰੀਬਾਂ ਨੇ ਕੀ ਕਰਨਾ? ਸਾਡਾ ਕੋਈ ਵੱਸ ਨਹੀਂ, ਸਾਡਾ ਜ਼ੋਰ ਨਹੀਂ ਕਿਸੇ ਦੇ ਅੱਗੇ ਚੱਲਦਾ। ਮਾੜੇ ਬੰਦੇ ਦਾ ਕਿਤੇ ਵੀ ਜ਼ੋਰ ਨਹੀਂ ਚੱਲਦਾ। ਤਗੜਿਆਂ ਦੇ ਅਗਾੜੀ ਜ਼ੋਰ ਨਹੀਂ ਚੱਲਦਾ। ਰੱਬ ਪਰਮਾਤਮਾ, ਤੇਰੇ ਅੱਗੇ ਵੀ ਸਾਡਾ ਕੋਈ ਜ਼ੋਰ ਨਹੀਂਗਾ। ਇੱਕ ਹਨੋਰਾ ਵਾ, ਇੱਕ ਤੁਹਾਨੂੰ ਅਰਦਾਸ ਆ, ਸਾਡੀ ਬੇਨਤੀ ਆ ਕਿ ਪਾਤਸ਼ਾਹ ਧੀਆਂ ਦੇ ਚੰਗੇ ਲੇਖ ਲਿਖਿਓ ਮੇਰੇ ਮਾਲਕਾ, ਚੰਗੇ ਲੇਖ ਲਿਖੀਂ ਸੱਚੇ ਪਾਤਸ਼ਾਹ।
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਆਪਾਂ ਵੀ ਠੀਕ ਠਾਕ। ਨੂੰਹ ਰਾਣੀ ਕਿੱਦਾਂ ਦੀ?
ਚੰਗੀ ਆ, ਨੂੰਹਾਂ ਵਰਗੀ ਨੂੰਹ ਆ ਕਿ ਇਹਨੂੰ ਕਿਹੜੇ ਸਿੰਗ ਲੱਗੇ।
ਕਿਤੇ ਮੈਂ ਜਾਂਦੇ ਆਉਂਦੇ ਤੇ ਵੇਖੇ ਨਹੀਂ, ਕਿੱਦਾਂ ਨੂੰਹ ਰਾਣੀ ਦੇ ਪੇਕੇ ਠੀਕ ਠਾਕ ਵਾ?
ਆਹੋ, ਪੇਕੇ ਤੇ ਠੀਕ ਠਾਕ ਵਾ।
ਘਰ ਘਰਾਣੇ ਦੀ ਆ ਕਿ ਉਦਾਂ ਹੀ?
ਹੈ ਤੇ ਘਰ ਘਰਾਣੇ ਦੀ, ਅਗਲੇ ਨੇ ਹੱਥ ਜੋੜ ਕੇ ਕੱਢੀ ਆ।
ਅੱਛਾ, ਤਦੇ ਹੀ ਫਿਰ ਆਹ ਰਾਹ ਪੋਲੇ ਹੋਏ ਸਾਰੇ, ਹੈਨਾ?
ਆਹੋ ਭੈਣ ਜੀ, ਫਿਰ ਜਦੋਂ ਬੱਚੇ ਆਪਣੀ ਮਰਜ਼ੀ ਕਰਦੇ ਆ ਤੇ ਫਿਰ ਅਸੀਂ ਕੀ ਕਰ ਸਕਦੇ ਆਂ? ਫਿਰ ਇਹੋ ਕੁਛ ਹੋਣਾ। ਮਾਂ ਪਿਓ ਨੇ ਜਦੋਂ ਕਹਣਾ ਤੇ ਫਿਰ ਮਾਂ ਪਿਓ ਨੇ ਤਾਂ ਗਲੋਂ ਹੀ ਲਾਹੁਣਾ ਵਾ।
ਤੇ ਭੈਣ ਜੀ, ਕਿਸੇ ਨੂੰ ਦੱਸ ਦਿਓ, ਕੋਈ ਰਿਸ਼ਤਾ ਕਰਾਉਂਦਾ, ਤੂੰ ਤੇ ਚੁੱਪ ਚਪੀਤੀ ਨੇ ਕੱਛ ਉਂਗਲੀ ਕੱਢ ਕੇ ਮਾਰੀ ਓ।
ਤੇ ਜੇ ਮੈਨੂੰ ਵੀ ਪਤਾ ਹੁੰਦਾ ਤਾਂ ਮੈਂ ਦੱਸਦੀ, ਜੇ ਮੈਨੂੰ ਪਤਾ ਹੀ ਨਹੀਂ ਤੇ ਮੈਂ ਦੱਸਣਾ ਕੀ ਸੀ?
ਜਦੋਂ ਭੈਣ ਜੀ ਧੀ ਪੁੱਤ ਜਵਾਨ ਹੋ ਜੇ ਨਾ, 20ਆਂ ਨੂੰ ਰਿਸ਼ਤਾ ਪੁੱਛੀਦਾ ਵਾ ਕਿ ਸਾਨੂੰ ਰਿਸ਼ਤਾ ਕਰਾਓ, ਸਾਨੂੰ ਰਿਸ਼ਤਾ ਕਰਾਓ। ਤੂੰ ਤਾਂ ਕਿਸੇ ਨੂੰ ਆਖਿਆ ਹੀ ਨਹੀਂ ਤੇ ਫਿਰ ਉਹ ਮੁੰਡੇ ਨੇ ਤੇ ਆਪੇ ਹੀ ਕਰਨਾ।
ਹੁਣ ਤੈਨੂੰ ਕੀ ਪਤਾ ਰਾਹ ਦੇ ਅੰਦਰ ਹੀ ਅੰਦਰ ਕੀ ਕੁਛ ਬਣ ਡਿਆ ਸੀ। ਮੈਂ ਰਿਸ਼ਤੇ ਵੱਲੋਂ ਕੀ ਕਹਿਣਾ ਕਿਸੇ ਨੂੰ, ਤੁਹਾਨੂੰ ਕੀ ਪਤਾ?
ਮੈਂ ਤੇ ਆਖਣ ਡਈ ਬੜੇ ਸੋਹਣੇ ਨੂੰਹ ਪੁੱਤ ਤੇ ਤੁਰੇ ਫਿਰਦੇ ਲੱਗਦੇ ਹੋਣੇ, ਤੇ ਤੂੰ ਤੇ ਮੂੰਹ ਹੀ ਤੇਰਾ ਉਤਰਿਆ ਉਤਰਿਆ ਜਿਹਾ ਲੱਗਣ ਡਿਆ ਵਾ।
ਆਹੋ, ਤੇ ਫਿਰ ਹੁਣ ਜਦੋਂ ਘਰ ਬਿਪਤਾ ਪਈ ਹੋਵੇ ਫਿਰ ਤੈਨੂੰ ਪਤਾ। ਚਲੋ ਕੋਈ ਨਹੀਂ, ਜੋ ਵੀ ਹੋ ਗਿਆ ਠੀਕ ਵਾ, ਚੰਗੀ ਆ।
ਤੇ ਕੁੜਮ ਫਿਰ, ਕੁੜਮ ਕੁੜਮਣੀ ਕੋਈ ਨਹੀਂ ਆਇਆ ਤੈਨੂੰ ਮਿਲਣ ਵਾਸਤੇ, ਕੋਈ ਲੈਣ ਵਾਸਤੇ ਉਹਨੂੰ?
ਨਾ ਨਾ, ਉਹ ਆਏ ਨਹੀਂ, ਨਾ ਫੋਨ ਤੱਕ ਨਹੀਂ ਕੀਤਾ।
ਓ ਹਾਏ, ਕਿਹੋ ਜਿਹੇ ਆ ਫਿਰ ਹੈ ਉਹਦੇ ਪੇਕੇ ਕੁੜੀ ਦੇ, ਦੱਸ?
ਕੀ ਪਤਾ।
ਤੇ ਕੁੜੀ ਕਿੱਦਾਂ ਉਦਾਂ ਦੀ ਰਹਿਣ ਡਈ ਆ?
ਕੁੜੀ ਨੇ ਵੀ ਨਹੀਂ ਕੋਈ ਪਰਵਾਹ ਕੀਤੀ ਕੁੜੀ ਦੀ।
ਨੀ ਕੁੜੀਏ, ਗੱਲ ਸੁਣ ਮੇਰੀ, ਇੱਧਰ ਆ।
ਹਾਂਜੀ ਆਂਟੀ।
ਪੁੱਤ, ਤੇਰੀ ਚਾਚੀ ਆਈ ਆ, ਨਾ ਤੂੰ ਸੱਤ ਨਾ ਕਸੱਤ ਨਾ ਤੂੰ ਦਿਲ ਦੀ ਗੱਲ ਮੇਰੇ ਨਾਲ ਕੀਤੀ ਹੈ। ਆਈ ਤੇ ਚਾਹ ਫੜਾ ਕੇ ਚਲ ਗਈ ਆ ਤੇ ਹੁਣ ਤੂੰ ਕੱਪ ਚੁੱਕ ਕੇ ਲੈ ਚੱਲੀ ਆ। ਪੁੱਤ, ਸਤਿ ਸ੍ਰੀ ਅਕਾਲ ਬੁਲਾਉਣੀ ਨਹੀਂ ਤੂੰ?
ਉਹ ਜਾਂਦੇ ਤੇ ਪੇਕਿਆਂ ਨੂੰ ਦੱਸੀ ਨਹੀਂ।
ਹੈਂ?
ਆ ਵੀ ਉਹ ਇਹਦੇ ਪੇਕਿਆਂ ਨੂੰ ਦੱਸੀ ਨਹੀਂ। ਭਰਜਾਈ ਇਹਦੀ ਏਡੀ ਚਲਾਕ ਹੀ ਤਾਂ ਇਹਨੂੰ ਮਾਸਾ ਨਹੀਂ ਦਿੱਤੀ।
ਮੰਮੀ ਜੀ, ਮੈਂ ਤਾਂ ਸਤਿ ਸ੍ਰੀ ਅਕਾਲ ਬੁਲਾਈ ਸੀ, ਆਂਟੀ ਦਾ ਧਿਆਨ ਹੀ ਨਹੀਂ ਸੀ ਮੇਰੇ ਵੱਲ ਤੇ।
ਪੁੱਤ, ਮੈਂ ਧਿਆਨ ਕਿਉਂ ਨਹੀਂ, ਮੇਰਾ ਤਾਂ ਉਦੋਂ ਦਾ ਧਿਆਨ ਤੇਰੇ ਵਿੱਚ ਆ। ਮੈਂ ਕਿਹਾ ਤੂੰ ਖਵਾਉਣੀ ਆ ਮੈਨੂੰ ਕਿ ਨਹੀਂ ਖਵਾਉਣੀ? ਪੁੱਤ, ਪਛਾਣ ਰੱਖੀਦੀ ਆ ਆਂਢੋ ਗੁਆਂਢੋ ਤਾਈਆਂ ਚਾਚੀਆਂ ਦੀ। ਤੂੰ ਤੇ ਐ ਲੱਗਦੀ ਤੇਰੇ ਮਾਂ ਪਿਓ ਨੇ ਸਿੱਖਿਆ ਸੁੱਖਿਆ ਨਹੀਂ ਕੋਈ ਦਿੱਤੀ ਹੈਗੀ ਤੈਨੂੰ।
ਏਦਾਂ ਕਰਦੀ
ਵੇਖ ਲੈ ਭੈਣ ਜੀ।
ਮਾਂ ਪਿਓ ਕੀ ਕਰੇ ਇੱਥੇ? ਮਾਂ ਪਿਓ ਹੁਣ ਤੈਨੂੰ ਮੈਂ ਕੀ ਦੱਸਦੀ ਵੀ ਰਿਸ਼ਤਾ ਕਰਾ ਆ, ਜਦੋਂ ਅੱਗੇ ਪਹਿਲਾਂ ਹੀ ਪੱਕੀਆਂ ਪੱਕਣ ਡੀਆਂ ਸੀ ਇਹਦੇ ਅੰਦਰ ਅੰਦਰ, ਤੇ ਕੀ ਕਰਦੀ ਫਿਰ ਮੈਂ?
ਭੈਣ ਜੀ, ਉਹੀ ਤੇ ਫਿਰ ਗੱਲ ਵਾ ਧੀਆਂ ਪੁੱਤਾਂ ਦੀ। ਜਦੋਂ ਧੀ ਪੁੱਤ ਜਵਾਨ ਹੋ ਜਾਂਦੇ ਨਾ, 20 ਰਾਖੀਆਂ ਰੱਖਣੀਆਂ ਪੈਂਦੀਆਂ ਇਹਨਾਂ ਦੀਆਂ। ਫਿਰ ਇਹਦੇ ਮਾਂ ਪਿਓ ਨੇ ਇਹਦਾ ਪਿੱਛਾ ਹੀ ਨਹੀਂ ਕੀਤਾ ਹੈਗਾ।
ਉਹ ਕਸੂਰ ਮੇਰੇ ਮੁੰਡੇ 'ਚ ਕੱਢਦੀ, ਉਹ ਕਹਿੰਦੀ ਉਹਨੇ ਸਭ ਕੁਝ ਕੀਤਾ।
ਭੈਣ, ਉਹ ਤਾਂ ਫਿਰ ਤੇਰੇ ਮੁੰਡੇ 'ਚ ਵੀ ਕਸੂਰ ਹੋਊਗਾ, ਤੇਰੇ ਮੁੰਡੇ 'ਚ ਨਾ ਕਿਉਂ ਨਾ ਕਸੂਰ ਹੋਊਗਾ?
ਹਾਏ ਹਾਏ, ਮੈਂ ਤਾਂ ਕਹਿਣ ਡਈ ਵੀ ਦੋਵਾਂ ਜਣੇ ਇਹੋ ਕੰਮ ਕਰਦੇ ਰਹੇ, ਮੈਨੂੰ ਕੀ ਪਤਾ ਕੀ ਕਰਦੇ ਰਹੇ ਕੀ ਨਹੀਂ, ਘਰੋਂ ਤਾਂ ਪੜ੍ਹਨ ਜਾਂਦੇ ਰਹੇ ਆ। ਹੁਣ ਮੈਨੂੰ ਬਾਹਰ ਮੈਂ ਇਹਨਾਂ ਦੇ ਨਾਲ ਥੋੜੀ ਤੁਰੀ ਫਿਰਦੀ ਰਹੀ।
ਤੇ ਤੂੰ ਵੀ ਥੋੜਾ ਬਹੁਤਾ ਮੁੰਡੇ ਦੀ ਪਿੱਛਾ ਕਰਨਾ ਸੀ ਕਿ ਤੂੰ ਵੀ ਇੱਥੇ ਅੰਦਰ ਵੜ ਕੇ ਬੈਠੀ ਰਹੀ ਤੇ ਮੁੰਡਾ ਤੂੰ ਕਿਤੇ ਸਕੂਲੇ ਕੱਢ ਸੁੱਟਣਾ, ਕਿਤੇ ਕਾਲਜ ਕੱਢ ਸੁੱਟਣਾ। ਤੂੰ ਕਿਹੜਾ ਧਿਆਨ ਰੱਖਿਆ ਕਿਤੇ?
ਤੇ ਦੱਸ ਭੈਣ ਜੀ, ਹੁਣ ਮੈਂ ਸਕੂਲ ਦੇ ਗਾੜੀ ਬੂਹੇ ਤੇ ਖੜੀ ਜਾ ਕੇ ਬਹਿੰਦੀ ਵੀ ਕੀ ਕਰਦਾ ਕੀ ਨਹੀਂ, ਇਕੱਠੇ ਪੜ੍ਹਦੇ ਸੀ।
ਭੈਣ ਜੀ, ਭੈਣ ਜੀ, ਮੇਰੀ ਕੁੜੀ ਸਕੂਲੇ ਜਾਂਦੀ ਆ ਨਾ, ਤੇ ਮੈਂ 20 ਵਾਰੀ ਮੈਡਮਾਂ ਨੂੰ ਫੋਨ ਕਰਕੇ ਪੁੱਛਦੀ ਆ ਕਿ ਆਈ ਆ ਕਿ ਨਹੀਂ ਆਈ। ਉਸੇ ਵੇਲੇ ਮੈਂ ਉਹਨਾਂ ਨੂੰ ਕਹਿੰਦੀ ਕਿ ਨਹੀਂ ਆਉਂਦੀ ਨਾ ਸਕੂਲੇ ਤੇ ਮੈਨੂੰ ਫੋਨ ਕਰੋ।
ਭੈਣ ਜੀ, ਤੇਰੀ ਕੁੜੀ ਆ ਨਿਆਣੀ ਤੇ ਸਾਡੇ ਇਹ ਤਾਂ ਹੁਣ ਗੱਭਰੂ ਹੋਇਆ ਤੇ ਇਹਦੇ ਮਗਰ ਮਗਰ ਮੈਂ ਕਿੱਥੇ ਤੁਰੀ ਫਿਰਾਂ? ਝਿੜਕਾਂ ਖਾਵਾਂ ਤੇ ਪੈਂਦਾ ਟੁੱਟ ਟੁੱਟ ਮੈਨੂੰ।
ਭੈਣ ਜੀ, ਪਹਿਲੇ ਦਿਨੋਂ ਹੀ ਤੂੰ ਵਰਜਿਆ, ਤੂੰ ਵੀ ਉਹਨੂੰ ਅਵਾਰਾ ਹੀ ਕਰ ਸੁੱਟਿਆ ਈ ਓ। ਚੱਲ ਫਿਰ ਮੈਂ ਜਾਨੀ ਆ ਫਿਰ।
ਚੰਗਾ ਭੈਣ। ਅਵਾਰਾ, ਨਾਲੇ ਅਗਲੀਆਂ ਗੱਲਾਂ ਕਰ ਜਾਂਦੀਆਂ ਤੇ ਨਾਲੇ ਅਗਲੀਆਂ ਇੱਕ ਗੱਲ ਵੀ ਹਾਲ ਚਾਲ ਪੁੱਛ ਜਾਂਦੀਆਂ। ਚੰਗੇ ਹੁੰਦੇ ਤੇ ਇਹੋ ਜਿਹੀਆਂ ਗੱਲਾਂ ਸੁਣਦੇ ਕਿਉਂ ਕਿਸੇ ਕੋ?
ਨਾ ਮਾਤਾ, ਮੇਰੀ ਗੱਲ ਸੁਣ, ਤੁਹਾਨੂੰ ਬਸ ਹੁਣ ਮੈਂ ਹੀ ਲੱਭ ਗਈ ਆ? ਮੈਂ ਤੁਹਾਨੂੰ ਮੰਮੀ ਜੀ ਮੰਮੀ ਜੀ ਆਹਨੀ, ਤੁਸੀਂ ਇੱਜ਼ਤ ਲੈਣੀ ਨਹੀਂ ਆ ਮਤਲਬ ਹੁਣ?
ਲੈ ਲੈ ਦੱਸ, ਤੂੰ ਮੰਮੀ ਤੇਰੀ ਜੇ ਮੈਂ ਮੰਮੀ ਲੱਗਦੀ, ਤੂੰ ਮੈਨੂੰ ਮੰਮੀ ਕਹਿਣਾ, ਹੋਰ ਮੈਨੂੰ ਕੀ ਕਹਿਣਾ?
ਹਾਂ, ਇੱਜ਼ਤ ਤੁਹਾਨੂੰ ਫਿਰ ਲੈਣੀ ਨਹੀਂ ਆਉਂਦੀ। ਹੁਣ ਉਹੀ ਲੱਭੀ ਤੁਹਾਨੂੰ ਗੁਆਂਢਣ ਮੇਰੀਆਂ ਚੁਗਲੀਆਂ ਕਰਨ ਵਾਸਤੇ।
ਹੁਣ ਤੇਰੇ ਸਾਹਮਣੇ ਕਰਕੇ ਗਈ ਆ, ਮੈਂ ਉਹਨੂੰ ਸੱਦਣ ਗਈ ਹਾਂ।
ਤੇ ਤੁਸੀਂ ਮੂੰਹ ਭੰਨਤੇ ਆ, ਸੁਣ ਡਈ ਹਾਂ ਸਭ ਮੈਂ ਖਲੋਤੀ।
ਤੇ ਸੁਣਨੀਆਂ ਹੀ ਪੈਣੀਆਂ ਹੁਣ। ਜਦੋਂ ਕੀਤੀਆਂ ਤਾਂ ਸੁਣਨੀਆਂ ਹੀ ਪੈਣੀਆਂ।
ਕੀ ਕਰਤਾ?
ਮੈਂ ਹੁਣ ਕੀ ਕਰਾਂ?
ਕੀ ਕੀਤਾ ਮੈਂ, ਦੱਸੋ ਮੈਨੂੰ ਕੀ
ਲੈ ਰਹਿ ਵੀ ਕੀ ਗਿਆ ਕਰਨ, ਇਹੋ ਜਿਹੇ ਤੇਰੇ ਮਾਂ ਪਿਓ ਭੈਣ ਭਰਾ ਤੇਰੇ ਮਗਰ ਆਉਂਦੇ ਤੇ ਤੂੰ ਗੱਲ ਹੀ ਨਾ ਕਰਦਾ।
ਤੇ ਸਾਰੇ ਸਿਆਪੇ ਤੇਰੇ ਮੁੰਡੇ ਨੇ ਪਾਏ, ਮੈਂ ਨਹੀਂ ਪਾਏ।
ਤੇ ਤੂੰ ਵੀ ਤੇ ਨਾਲ ਹੀ ਰਲੀ ਸੀ।
ਆਹੋ, ਤੁਸੀਂ ਉੱਥੇ ਵੇਖਣ ਡਏ, ਕੈਮਰੇ ਲੱਗੇ ਸੀ ਨਾ ਮੇਰੇ ਤੇ ਜਿਹੜਾ।
ਭਾਵੇਂ ਲੱਗੇ ਚਾਹੇ ਨਹੀਂ ਲੱਗੇ, ਹੋਰ ਨਹੀਂ ਕਿਸੇ ਦੇ ਘਰ ਚਲ ਗਿਆ ਉਹ।